So hey guys, welcome back to channel Aman Cheema vlogs, ਤੁਹਾਡਾ ਸਵਾਗਤ ਹੈ। ਤਾਂ ਦੋਸਤੋ, ਅਸੀਂ ਆਏ ਹਾਂ ਮੰਦਰ, ਤਾਂ ਅਸੀਂ ਦੋਨੋਂ ਬੋਰ ਹੋ ਰਹੇ ਹਾਂ, ਘਰ ਦੇ ਅੰਦਰ ਬੈਠੇ ਆ। ਨਾਨੀ ਸਾਡੇ ਪਿੱਛੇ ਉਹ ਉਹ ਗਏ ਜੋ ਨਾਨੀ ਗਏ ਜੋ ਨਾਨੀ ਖੜੀ ਸਾਡੇ ਉਹਦੇ ਕਿਦਾਂ ਠੰਡੇ ਠੰਡ 'ਚ ਦੇਖੋ ਝੂਲਦੇ ਫਿਰਦੇ ਨੰਗੇ ਪੈਰੀ। ਚਲੋ ਕੋਈ ਨਾ ਦੋਸਤੋ, ਤਾਂ ਇੱਥੇ ਵਿਊ ਬੜਾ ਸੋਹਣਾ ਵਾ। ਅਸੀਂ ਇੱਥੇ ਖੜੇ ਹੋਏ ਦੇਖਦੇ ਪਏ ਸੀ ਦੋਨੋਂ ਜਣੇ ਵਿਊ। ਤਾਂ ਅਸੀਂ ਮੱਥਾ ਟੇਕਿਆ ਦੋਸਤੋ ਨੇ, ਮੱਥਾ ਟੇਕ ਕੇ ਫਿਰ ਵਿਹਲੇ ਹੋ ਗਏ, ਫਿਰ ਘਰੇ ਚੱਲ ਕੇ ਫਿਰ ਮਿਲਾਂਗੇ ਤੁਹਾਨੂੰ। ਚਲੋ ਦੋਸਤੋ, ਬਾਏ ਬਾਏ। ਦੋਸਤੋ, ਮੰਦਿਰ ਤੋਂ ਪਟਿਆਲੇ ਤੋਂ ਆਪਾਂ ਘਰ ਆ ਚੁੱਕੇ ਆ। ਘਰ ਆ ਕੇ ਦੋਸਤੋ ਫੇਰ ਮੰਮਾ ਚਲ ਗਏ ਚੌਂਕੀ ਤੇ, ਤਾਂ ਹੁਣ ਫੇਰ ਮੰਦਿਰ।
ਹੁਣ ਫੇਰ ਮੰਦਰ, ਪੂਰਾ ਸ਼ਨੀਵਾਰ ਅੱਜ ਮੰਦਰ ਚ ਲੱਗਿਆ ਅੱਜ।
ਤਾਂ ਇੱਧਰ ਲੱਗੇ ਹੋਏ ਦੋਸਤੋ।
ਮਾਤਾ ਰਾਣੀ ਕਿਰਪਾ ਕਰੇ।
ਗਏ ਸਾਰਾ ਸਾਰੇ ਘਰ ਵਿਹਾਰ ਉਹਨਾਂ ਨੇ ਕਿਹਾ ਮੁੰਡਾ ਥੋੜੀ ਜਿਹੀ ਕਮੀ ਪੇਸ਼ੀ ਹੈ,
ਕੀ
ਮੁੰਡੇ ਥੋੜੀ ਜਿਹੀ ਕਮੀ ਪੇਸ਼ੀ ਹੈ, ਗ੍ਰਹਿ ਗਰੂ ਟਾਲਦੇ ਪਏ।
ਕਦੇ ਵਿਆਹ ਵਾਸਤੇ? ਆਹੋ, ਵਿਆਹ ਵਾਲੇ ਗ੍ਰਹਿ ਦੂਰ ਕਰਦੇ ਆ।
ਚਲੋ ਫਿਰ ਲਾਓ ਛੇਤੀ ਛੇਤੀ ਬਣਾਓ ਦੀਵਾ,
ਅੱਜ ਹੈ ਹੀ ਹੈ, ਅੱਜ ਹੈ ਹੀ ਸਾਰਾ ਪ੍ਰੋਗਰਾਮ ਮੰਦਰ ਦਾ ਹੀ ਸੀਗਾ।
ਪਿੱਛੇ ਦਾ ਘੁੰਮ ਜਾਓ। ਹੂੰ
ਉਧਰ ਵੀ ਆਪਾਂ ਮੰਦਰ ਜਾਣਾ ਸੀਗਾ, ਇੱਧਰ ਵੀ ਆਪਣਾ ਮੰਦਰ, ਆਹ ਗਲੀ 'ਚ ਵੀ ਚੌਂਕੀ ਸੀ, ਉਹੀ ਪੰਡਤ ਲੱਗਿਆ ਹੋਇਆ ਹਨਾ। ਮਨਪ੍ਰੀਤ ਵੀ ਬੈਠੀ ਹੋਈ ਹੈ ਦੇਖੇ।
ਆਹ ਥੱਲੇ ਮਨਪ੍ਰੀਤ ਦੀਦੀ ਬੈਠੇ ਸੀ ਨਾ,
ਆਹੋ, ਉਹ ਵੀ ਗਾਉਗੇ ਮੈਨੂੰ ਮੈਨੂੰ ਹਿਲਾ ਕੇ ਕਹਿੰਦੀ ਤੁਸੀਂ ਲੇਟ ਹੋ ਗਏ।
ਤੁਹਾਡੀਆਂ ਤਾਂ ਸਹੇਲੀਆਂ ਉੱਥੇ। ਦੋਸਤੋ, ਮੇਰੀ ਮੰਮੀ ਕਹਿੰਦੀ ਮੇਰਾ ਕੋਈ ਫਰੈਂਡ ਸਰਕਲ ਨਹੀਂ। ਦੋਸਤੋ, ਇੱਕ ਵਿਆਹ ਸੀਗਾ ਗਲੀ 'ਚ ਥੋੜੇ ਦਿਨ ਪਹਿਲਾਂ, ਮੰਮੀ ਕੋਲ ਆਉਣ, ਹੈਲੋ ਜੀ, ਕਿੱਥੇ ਆਂਟੀਆਂ ਜੱਫੀਆਂ ਪਾ ਕੇ ਮਿਲਦੀਆਂ ਜਿਹੜੀਆਂ ਦੌਰ ਬਣਦੀਆਂ, ਹੈਲੋ ਜੀ ਹੈਲੋ ਕਰਦੇ ਸੀ ਨਾ।
ਤੇ ਫਿਰ ਹੁਣ ਜਦੋਂ ਇਕੱਠੇ ਹੋ ਫਿਰ ਗਲੀ ਮਹੱਲੇ ਨਾਲ ਆਇਆ ਥੋੜੀ ਮੇਰੀ ਦੁਸ਼ਮਣੀ ਆ ਕੋਈ ਗਲੀ ਮਹੱਲੇ ਨਾਲ।
ਫਰੈਂਡ ਸਰਕਲ ਤਾਂ ਹੈਗਾ ਹੀ ਆ ਨਾ,
ਤੇ ਫਿਰ ਮੇਰਾ ਫਰੈਂਡ ਸਰਕਲ ਆਏ ਤਾਂ ਨਹੀਂ ਟੱਟੀ ਗਏ, ਚੱਲ ਆ ਜਾਓ ਨਾਲ ਮੂਤਰਗੇ, ਚੱਲ ਆ ਜਾਓ ਨਾਲ, ਉੱਥੇ ਜਾਣਾ ਚਲੋ ਨਾਲ, ਇੱਥੇ ਜਾਣਾ ਚਲੋ ਨਾਲ, ਉਵੇਂ ਤਾਂ ਨਹੀਂ ਫਰੈਂਡ ਸਰਕਲ ਹੈਗਾ। ਜਾਂ ਕਿਤੇ ਬਹਿ ਕੇ ਅਸੀਂ ਘੁੰਮਦੇ ਹਾਂ, ਕੋਈ ਗਲੀ 'ਚ ਗੁਆਂਢ ਫੰਕਸ਼ਨ ਹੁੰਦਾ ਉਦੋਂ ਇਕੱਠੇ ਹੁੰਦੇ ਆ, ਉਹ ਫਰੈਂਡ ਸਰਕਲ ਤਾਂ ਸਾਰਿਆਂ ਦਾ ਹੀ ਹੁੰਦਾ। ਤੇਰੇ ਵਾਂਗੂ ਨੀ ਨਾ ਫਰੈਂਡ ਸਰਕਲ ਹੈਗਾ ਜਿਹੜਾ ਆਇਆ ਅਗਲੇ ਦੇ ਘਰ ਦਾ ਰਾਸ਼ਨ ਲੈਣਾ ਹੁੰਦਾ ਤਰ ਜਾਂਦਾ, ਤੂੰ ਬਹਿ ਕੇ ਮੰਗਦਾ।
ਤੇ ਉਹ ਵੀ ਕੰਮ ਆਉਂਦੇ ਆ।
ਹਾਂ, ਹਾਏ ਤੇਲ ਜ਼ਿਆਦਾ ਪੈ ਗਿਆ।
ਚਲ ਕੋਈ ਨਾ।
ਕੋਈ ਨਹੀਂ ਕੱਢ ਲੂਗਾ, ਚਲੋ ਠੰਡਾ ਠੰਡਾ ਹੀ।
ਦੋਸਤੋ, ਪਤਾ ਨਹੀਂ ਨਾਨੀ ਨੂੰ ਕੀ ਹੋਇਆ ਸੀਗਾ, ਨਾਨੀ ਪਤਾ ਨਹੀਂ ਥੱਕ ਗਈ, ਪਤਾ ਨਹੀਂ ਸਾਡੇ ਤੋਂ ਕੋਈ ਗੁੱਸੇ ਹੋ ਗਏ। ਦੋਸਤੋ, ਮੈਂ ਨਾ ਖੜਾ ਹੋਇਆ ਸੀਗਾ, ਮਤਲਬ ਅਸੀਂ ਨਾ ਚਾਹ ਪੀਣ ਲੱਗੇ ਢਾਬੇ ਤੇ, ਮੇਰਾ ਫੋਨ ਬੰਦ ਹੋ ਗਿਆ ਸੀ, ਮੈਂ ਵਲੋਗ ਬਣਾ ਰਿਹਾ ਸੀ। ਨਾਨੀ ਨਾ ਲੰਮੇ ਪਏ ਹੋਏ ਸੀਗੇ ਸੀਟ ਤੇ, ਅਸੀਂ ਸਾਰੇ ਉਤਰ ਕੇ ਚਾਹ ਪੀ ਰਹੇ ਸੀਗੇ ਢਾਬੇ ਤੇ। ਤੇ ਮੈਂ ਨਾ ਦੋਸਤੋ ਨਾਨੀ ਨੂੰ ਚਾਹ ਪੁੱਛਣ ਮੈਂ ਜ਼ੋਰ ਦੀ ਚਲਾ ਕੇ ਸ਼ੀਸ਼ਾ ਖੜਕਾ।
ਹੂੰ, ਫਿਰ ਨਾਨੀ ਡਰ ਗਈ, ਨਾਨੀ ਡਰਾ ਕੇ ਤਾਂ ਉਹੀ ਕਰਤੀ।
ਦੋਸਤੋ, ਨਾਨੀ ਗੁੱਸੇ ਹੋ ਗਏ।
ਪਰ ਦੋਸਤੋ ਨਾਨੀ ਸਾਡੇ ਵਧੀਆ ਨੇ, ਮੰਨ ਜਾਣਾ ਦੇਖੋ ਥੋੜੀ ਦੇਰ। ਚੌਂਕੀ ਕਿੰਨੇ ਵਜੇ ਤੱਕ ਕੰਮ ਹੈ ਮਾਤਾ ਜੀ ਦੀ?
ਨਹੀਂ ਯਾਰ, ਨਾਨੀ ਗੁੱਸੇ ਨਹੀਂ ਹੋਈ, ਨਾਨੀ ਥੱਕ ਗਈ ਹੈ।
ਹੂੰ
ਉੱਥੇ
ਨਹੀਂ, ਚੌਂਕੀ ਕਿੰਨੇ ਵਜੇ ਤੱਕ ਆ ਮਾਤਾ ਜੀ ਦੀ?
ਪਤਾ ਨਹੀਂ, ਮੈਂ ਜਗਰਾਤਾ ਤਾਂ ਨਹੀਂ ਹੈਗਾ, ਇਹ ਚੌਂਕੀ ਆ। ਜੇ ਜਗਰਾਤਾ ਉਹ ਤਾਂ ਸਾਰਾ ਚੱਲੂਗਾ। ਇਹ ਚੌਂਕੀ ਆ, ਮਾਤਾ ਦੀ ਝਾਕੀ ਤਾਂ ਉਹਨਾਂ ਨੇ ਕੱਢ ਵੀ ਦਿੱਤੀ ਹੈ।
ਹੂੰ
ਸ਼ੇਰਾਣੀ ਮਾਤਾ ਦੀ। ਹਜੇ ਕਿਤੇ ਦਸ ਵਜੇ।
ਹੂੰ
ਹਾਂ ਫੇਰ ਚੱਲ ਦਸ ਵਜੇ ਮੰਦਿਰ ਬੰਦ ਹੋ ਜਾਣਾ ਵਾ। ਚਲੋ ਆਪੇ ਮਿਲਦੇ ਆ।
ਚਲੋ ਦੋਸਤੋ, ਆ ਕੇ ਮਿਲਦਾ ਤੁਹਾਨੂੰ ਆਪਾਂ, ਮੈਂ ਹੀ ਮਿਲੂੰਗਾ ਤਾਂ ਇਸ ਚੱਲੇ ਚੌਂਕੀ ਤੇ।
ਓਕੇ ਬਾਈ।
ਬਾਏ ਬਾਏ ਦੋਸਤੋ, ਜਦੋਂ ਆਉਂਦੇ ਆ ਨਾ, ਜਦੋਂ ਮੰਮਾ ਹੁਣੀ ਚੌਂਕੀ ਤੋਂ ਆ ਕੇ ਫ੍ਰੀ ਹੋ ਜਾਂਦੇ ਨੇ, ਫਿਰ ਆਪਾਂ ਤੁਹਾਨੂੰ ਮਿਲਦੇ ਆ। ਦੋਸਤੋ, ਮੈਂ ਸੋਹਣਾ ਤਾਂ ਹੈਗਾ, ਨਜ਼ਰ ਨਾ ਲਾ ਦੀ। ਸਤਿ ਸ੍ਰੀ ਅਕਾਲ, ਬਾਏ ਬਾਏ। ਦੋਸਤੋ, ਦੀਵਾ ਆਪਾਂ ਲਾ ਲਾ ਕੇ ਆ ਚੁੱਕੇ ਆ। ਮੰਮਾ, ਨਿਊ ਕੱਪੜੇ ਕੱਪੜੇ ਫੋਲਡ ਸੀ। ਤਾਂ ਦੋਸਤੋ, ਮੰਮਾ ਆ ਚੁੱਕੇ ਨੇ।
ਸ਼ਾਇਦ ਮੈਨੂੰ ਘੜੀ ਮਿਲ ਗਈ।
ਆਹੋ, ਮੈਂ ਤੁਹਾਡੇ ਤੋਂ ਜਦ ਆਪਣੇ ਕੋਲ ਤੁਹਾਨੂੰ ਕਰਕੇ ਦਿਖਾਉਣਾ ਵਿੱਚ ਇੱਕ ਮਿੰਟ, ਤੁਹਾਨੂੰ ਕਰਕੇ ਦਿਖਾਉਣਾ ਭਲਾ ਕੀ ਕਰਕੇ ਦਿਖਾਉਣਾ ਦੋਸਤੋ, ਸੋਚੋ ਸੋਚੋ। ਗਾਇਸ, ਜਦੋਂ ਮੰਮਾ ਨੇ ਉੱਥੇ ਇੱਦਾਂ ਕਰਕੇ ਦੀਵਾ ਰੱਖਿਆ, ਗਾਇਸ, ਦੀਵਾ ਸਾਡਾ ਥੋੜ੍ਹਾ ਜਿਹਾ ਪਤਲਾ ਹੋ ਗਿਆ ਸੀ, ਤਾਂ ਕਰਕੇ ਮੰਮਾ ਨੇ ਇੱਦਾਂ ਇੱਦਾਂ ਕਰਕੇ ਆਰਤੀ ਨਹੀਂ ਕੀਤੀ, ਸਿੱਧਾ ਮਾਤਾ ਜੀ ਨੇ ਚੱਕਿਆ ਤੇ ਐਂ ਕਰਕੇ ਰੱਖਤਾ ਦੋਸਤੋ। ਇਸ ਕਰਕੇ ਥੱਲੇ ਰੱਖਤਾ। ਫਿਰ ਪਤਾ ਕੀ ਦੋਸਤੋ, ਮੰਮਾ ਨੇ ਐਂ ਕਰਕੇ ਐਂ ਕਰਕੇ ਰੱਖਿਆ, ਐਂ ਕਰਕੇ। ਮੈਂ ਕਿਹਾ ਮੰਮਾ ਹਰ ਵਾਰੀ ਸਟਾਈਲ ਚੇਂਜ ਕਰਦੇ, ਕਦੀ ਮੰਮਾ ਜੀ ਐਂ ਕਰਕੇ ਕਰ ਦਿੰਦੇ ਆ, ਕਦੇ ਮੰਮਾ ਐਂ ਕਰਕੇ ਕਰ ਲੈਂਦੇ ਆ, ਹਨਾ। ਫਿਰ ਸਾਰੀ ਮੈਂ ਜਦ ਵੀ ਗਾਇਸ ਮੈਂ ਦੇਖਦਾ ਨਾ ਮੰਮੀ ਦੀ ਕੋਈ ਨਵੀਂ ਚੀਜ਼ ਹੀ ਨੋਟਿਸ ਕਰਦਾ, ਮੰਮਾ ਐਂ ਕਰਕੇ ਕਰ ਰਹੇ। ਮੰਮਾ ਦੇ ਨਵੇਂ ਸਟਾਈਲ ਵੱਲ ਤਾਂ ਮੇਰਾ ਧਿਆਨ ਨਹੀਂ ਹੈ। ਮੈਂ ਇਹ ਸੋਚ ਰਹੀ ਮੰਮੀ ਨੂੰ ਘੜੀ ਕਿੱਥੋਂ ਮਿਲੀ ਐ ਇੰਨੀ ਸੋਹਣੀ।
ਮਿਲੀ ਆ ਘੜੀ ਕਿੱਥੋਂ?
ਦੋਸਤੋ, ਮੇਰੇ ਤਾਂ ਪਤਾ ਨਹੀਂ ਕਿਉਂ ਖਿਜੇ ਰਹਿੰਦੇ ਸਾਰੇ ਜਣੇ।
ਤੂੰ ਖਿਜਾਉਣਾ ਮੈਂ ਸਾਰਿਆਂ ਨੂੰ।
ਮੈਂ ਤੁਹਾਨੂੰ ਕੀ ਖਿਜਾਇਆ ਵਾ? ਮੈਂ ਤੁਹਾਡੇ ਸਾਰੇ ਆਖੇ ਲੱਗਣ ਦਿਆ ਵਾਂ, ਫਿਰ ਵੀ ਮੈਨੂੰ ਇਦਾਂ ਕਰਦੇ ਹੋ ਤੁਸੀਂ ਸਾਰੇ ਜਣੇ।
ਚੱਲ ਠੀਕ ਆ, ਕੁੜੀ ਦਾ ਫੋਨ ਆਉਂਦਾ, ਮੈਂ ਚੱਲੀ ਆ। ਆ ਜਾ ਤੂੰ ਵੀ ਨਾਲ ਹੀ ਆ ਜਾ ਹੁਣ।
ਹਾਂ,
ਚੱਪਲਾਂ ਪਾ ਲਾ।
ਚਲੋ ਚਲੋ ਦੋਸਤੋ, ਮਿਲਦੇ ਆ ਬਾਅਦ ਚ। ਰਾਤ ਦੇ ਸਾਢੇ ਗਿਆਰਾਂ ਹੋਏ ਤੇ ਮੈਂ ਬਾਹਰ ਫਿਰਨ ਦਿਆ ਵਾ। ਮੈਂ ਚੌਂਕੀ ਤੋਂ ਆਇਆ ਦੋਸਤੋ ਲੰਗਰ ਛਕ ਕੇ। ਠੰਡ ਬਹੁਤ ਜ਼ਿਆਦਾ ਵਾ। ਗਲੀ ਦੇਖੋ ਦੋਸਤੋ, ਕਿੰਨੀ ਸੁੰਨੀ ਸੁੰਨੀ ਪਈ ਆ। ਸੁੰਨੀ ਸੁੰਨੀ ਗਲੀ ਹੈ ਦੋਸਤੋ। ਮੈਂ ਜਾਣਾ ਪਿਆ ਤੁਰ ਕੇ, ਠੰਡ ਵੀ ਲੱਗ ਰਹੀ ਹੈ ਉੱਤੋਂ ਮੈਨੂੰ, ਤੇ ਆਪਾਂ ਕੁਛ ਕਰ ਵੀ ਨਹੀਂ ਸਕਦੇ। ਚਲੋ ਦੋਸਤੋ, ਘਰੇ ਚੱਲਦੇ ਹਾਂ, ਘਰੇ ਚੱਲ ਕੇ ਮਿਲਦਾ ਤੁਹਾਨੂੰ ਮੈਂ। ਤਾਂ ਦੋਸਤੋ, ਮੈਂ ਨਹਿਰ ਪਾਰ ਕਰਕੇ, ਤਿੰਨ ਨਹਿਰਾਂ ਪਾਰ ਕੀਤੀ, ਇੱਧਰ ਵਾਲੀ, ਨੀਲੋ ਵਾਲੀ, ਸਾਰੀਆਂ ਪਾਰ ਕਰਕੇ ਫਾਈਨਲੀ ਘਰ ਆ ਚੁੱਕਿਆ ਵਾਂ। ਬਹੁਤ ਤੁਰਿਆ
ਸਵਾ ਨਹੀਂ, ਹੁਣ ਤਾਂ ਤੂੰ ਬ- ਉੱਥੇ ਚੌਂਕੀ ਤੋਂ ਆਇਆ ਵਾ।
ਹੂੰ।
ਚੌਂਕੀ ਤੇ ਗਿਆ, ਵਲੌਗ ਬਣਾਇਆ ਸੀ?
ਹਾਂ।
ਝੂਠਾ।
ਮਤਲਬ ਆਂਦੇ ਬਣਾਇਆ ਸੀਗਾ ਦੋਸਤੋ। ਮੈਂ ਚੌਂਕੀ ਤੋਂ ਤਾਂ ਮੈਂ ਨਹਿਰਾਂ ਪਾਰ ਕਰਕੇ ਆਇਆ ਵਾਂ।
ਉਹਨੇ ਕਿਤੇ ਜਾਣਾ।
ਇੱਕ ਅਵਤਾਰ ਵੀਰੇ ਕੇ ਘਰ ਦੇ ਮੂਹਰੇ ਨਹਿਰ ਬਣੀ ਹੋਈ, ਇੱਕ ਅੰਗਰੇਜ਼ ਕੇ ਘਰ ਦੇ ਮੂਹਰੇ ਬਣੀ, ਦੋ ਨਹਿਰ ਹੋਰ ਕਿੱਥੇ ਦੋ।
ਤੀਜੀ।
ਹਾਏ, ਮੈਨੂੰ ਨੀਂਦ ਬਹੁਤ ਆ ਰਹੀ, ਮੈਂ ਸਵੇਰੇ ਤਿੰਨ ਵਜੇ ਦੀ ਉੱਠੀ ਹੋਈ ਹਾਂ।
ਛੱਤਾ ਵੀ ਗਾਇਸ, ਜੇ ਜੇ ਤੁਸੀਂ ਚਾਹੁੰਦੇ ਹੋ ਕਿ ਪੁੱਛਣਾ ਕੀ ਹੋਇਆ ਮੰਮਾ, ਕੀ ਹੋਇਆ?
ਵਲੌਗ ਐਡਿਟ ਕਰਦੀ ਮੈਂ ਪਹਿਲਾਂ ਕਦੇ।
ਮੈਨੂੰ ਬਹੁਤ ਸਾਰੇ ਜਣੇ ਪੁੱਛਦੇ ਆ ਗਾਇਸ ਵੀ ਆਹ ਤੁਹਾਡੇ ਮੂੰਹ ਤੇ ਕੀ ਹੋਇਆ, ਕੀ ਹੋਇਆ। ਇਹ ਦਰਅਸਲ ਅਸੀਂ ਜਿਸ ਦਿਨ ਹੋਇਆ ਸੀ ਨਾ, ਉਸ ਦਿਨ ਵਲੌਗ ਨਹੀਂ ਬਣਾ ਪਾਏਗੇ। ਇਹ ਮੇਰੇ ਚਮਟਾ ਲੱਗ ਗਿਆ ਤੱਤਾ।
ਮੇਰੀ ਵੀ ਬਣਾਉਂਦਾ।
ਕਾਹਦਾ?
ਦੋਸਤੋ, ਇੱਕ ਮਿੰਟ।
ਚੁੱਪ ਚੁੱਪ।
ਸੋ ਤੁਸੀਂ ਦੇਖਿਆ ਰੀਤੇ ਨਾਲ ਕੀ ਕੀ ਕਰਦਾ ਸੀ?
ਮੈਂ ਨੀ ਕਰਨਾ ਗਾ।
ਹੂੰ ਮੈਂ ਨਹੀਂ ਕਰਨਾ ਹੁਣ, ਤੂੰ ਕਰੀ ਜਾਊਂਗਾ। ਤੇ ਮੇਰੀ ਗੱਲ ਵਿੱਚ ਹੀ ਰਹਿ ਗਈ ਸੀਗੀ ਵੀ ਮੇਰੇ ਨਾ ਇੱਥੇ ਚਮਟਾ ਲੱਗ ਗਿਆ ਸੀਗਾ,
ਗਾਇਸ, ਬਾਲ ਸਟ੍ਰੇਟ ਕਰਨਾ, ਰੋਟੀ ਬਣਾਣੀ।
ਸਟ੍ਰੇਟ ਵਾਲਾ ਨਹੀਂ, ਕਰਲੀਆਂ ਵਾਲਾ।
ਕਿਉਂ?
ਹੂੰ
ਉਹ ਚਮਟਾ ਮੇਰੇ ਇੱਥੇ ਤੱਤਾ ਲੱਗ ਗਿਆ। ਉਹ ਪਹਿਲਾਂ ਇਹ ਲਾਲ ਹੋ ਗਿਆ, ਫਿਰ ਕਾਲਾ ਹੋ ਗਿਆ, ਮਤਲਬ ਛਾਲੇ ਹੀ ਨਹੀਂ ਹੋਏਗੇ, ਉਦਾਂ ਹੀ ਕਾਲਾ ਹੋ ਗਿਆ। ਹੁਣ ਇਹ ਪਤਾ ਨਹੀਂ ਦਾਗ ਜਾਂ ਜਾਂਦਾ ਨਹੀਂ। ਮੈਨੂੰ ਕੋਈ ਦਵਾਈ ਦੱਸ ਦਿਓ ਜੇ ਕਿਸੇ ਨੂੰ ਪਤਾ ਜਿਹਦੇ ਨਾਲ ਇਹ ਦਾਗ ਜਾ ਸਕਦਾ ਮੱਚੇ ਦਾ।
ਹੂੰ
ਮੱਚਿਆ ਹੋਇਆ ਇਹ, ਸਕਿਨ ਮੱਚ ਗਈ ਇੱਥੋਂ।
ਹੂੰ
ਮੇਰੇ ਫੇਸ ਤੇ ਵੈਸੇ ਕੋਈ ਵੀ ਦਾਗ ਫਿਣਸੀ ਕੁਛ ਨਹੀਂ ਹੈਗਾ ਸੀ।
ਹੂੰ।
ਰੰਗ ਤਾਂ ਜਿਹੋ ਜਿਹਾ ਹੈਗਾ ਹੈਗਾ ਹੀ ਹੈ, ਪਰ ਦਾਗ ਫਿਣਸੀ ਕੋਈ ਨਹੀਂ ਸੀ।
ਰੰਗ ਸਲੇਟੀ ਰੰਗਾ ਵਾ।
ਆਹ ਸਲੋਟੀ ਰੰਗ ਸੀ। ਮੈਂ ਚਿੱਟੀ ਹਾਂ, ਮੈਨੂੰ ਨਹੀਂ ਚਿੱਟੇ ਜਿਹੇ ਲੋਕ ਪਸੰਦ, ਕੱਚੇ ਜਿਹੇ।
ਹਾਂ ਹਾਂ ਦੋਸਤੋ, ਆ ਦੇਖੋ ਇੱਧਰ। ਦੋਸਤੋ, ਆ ਦੇਖੋ, ਸਾਡੀ ਸਾਡੀ ਨਾਨੀ ਸੁੱਤੀ ਪਈ ਆ।
ਮੈਨੂੰ ਤਾਂ ਸਕਿਨ ਜਿਹੇ ਲੋਕ ਪਸੰਦ ਆ। ਨਾਨੀ ਨੇ ਹਟ ਜਾ।
ਕਿਉਂ?
ਉਹੀ ਫਿਰ ਨਾਨੀ ਬੋਲੂਗੀ, ਉਹ ਤੋਂ ਪਹਿਲਾਂ ਹੀ ਨਾਨੀ ਨੇ ਕਹਿਣਾ ਚੀ
ਨਾਨੀ ਨੇ ਉੱਠ ਕੇ ਚੀਂ ਚੀਂ ਕਰਨ ਲੱਗ ਜਾਣਾ।
ਨਾਨੀ ਦੇ ਦੱਸੂਗਾ ਦੱਸੂਗਾ ਨਾਨੀ ਨੂੰ, ਬਲੌਗ ਦਿਖਾਊਂਗਾ ਫਿਰ।
ਚੀ ਕੱਚੀ ਹੁੰਦੇ।
ਏਦਾਂ ਕਹਿੰਦੀ ਤੁਹਾਡੀ ਕੁੜੀ,
ਤੁਹਾਡੀ ਕੁੜੀ ਥੋੜੀ ਕਹਿੰਦੀ, ਦੋਹਤੀ ਕਹਿੰਦੀ।
ਕੁੜੀ ਵੀ ਕਹਿੰਦੀ ਆ।
ਮੈਂ ਤਾਂ ਕੋਈ ਕਿਹਾ ਨਹੀਂ।
ਤਾਂ ਦੋਸਤੋ, ਮੈਂ ਇੱਥੇ ਖੜਾ, ਦੇਖੋ।
ਸਲੇਟੀ ਨਹੀਂ, ਸਲੇਟੀ ਰੰਗਾ ਨਹੀਂ, ਮੇਰਾ ਰੰਗ ਹੈਗਾ ਵਾ ਗਾਇਸ ਸਕਿਨ ਕਲਰ।
ਇਹ
ਮੈਨੂੰ ਇਦਾਂ ਦਾ ਹੀ ਰੰਗ ਪਸੰਦ ਆ, ਸਾਂਵਲਾ ਵੀ ਨਹੀਂ ਹੋਵੇ ਤੇ ਗੋਰਾ ਵੀ ਨਹੀਂ ਬਾਹਲਾ।
ਦੋਸਤੋ, ਜੇ ਕਿਸੇ ਨੂੰ ਫਰੇਮ 'ਚ ਕੁਝ ਨੋਟਿਸ ਹੋ ਰਿਹਾ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਕੀ ਨੋਟਿਸ ਹੋ ਰਿਹਾ?
ਤੁਸੀਂ ਵੀ ਕਮੈਂਟ ਕਰਕੇ ਦੱਸਿਓ।
ਕੀ ਆ ਦਿਖਾ।
ਹੂੰ ਜ਼ਰੂਰੀ ਹੈ ਵੀ ਦੱਸਣਾ ਹੀ ਆ?
ਕੱਚੇ ਜਿਹੇ ਲੋਕ ਮੈਨੂੰ ਪਸੰਦ ਨਹੀਂ ਹੈਗੇ।
ਅੱਛਾ, ਪੱਕੇ ਰੜੇ ਜੇ ਪਸੰਦ ਆ।
ਗਾਇਸ ਸਾਰੇ ਗਾਇਸ ਸਾਰਿਆਂ ਨੂੰ ਦੱਸੋ ਤੁਹਾਡਾ ਕਿਹੜਾ ਕਿਹੜਾ ਤੁਹਾਡਾ ਤੁਹਾਡਾ ਕਿਹੜਾ ਕਿਹੜਾ ਰੰਗ ਆ?
ਹਮ। ਤੇਰੇ ਤਾਂ ਮੂੰਹ ਤੇ ਉਨੱਤੀ ਸੌ ਫੈਂਸੀ ਹੈ।
ਇਹ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡਾ ਕਿਹੜਾ ਕਿਹੜਾ।
ਤੁਹਾਡਾ ਕਿਹੜਾ ਕਿਹੜਾ ਰੰਗ ਆ? ਹੁਣ ਮੇਰੇ ਵਰਗਾ ਜਿਹੜਾ ਕਾਲਾ ਉਹ ਵੀ ਕਹੂਗਾ ਮੈਂ ਤਾਂ ਗੋਰਾ ਵਾਂ।
ਮੈਨੂੰ ਤਾਂ ਮੈਂ ਕਾਲਾ ਹਾਂ, ਮੈਂ ਕਾਲਾ ਕਲੂ।
ਤੂੰ ਤੂੰ ਕਾਲਾ ਨਾ, ਤੂੰ ਕਾਲਾ ਨਾ।
ਹਾਂ,
ਸਾਡਾ ਕਾਲੂ ਕਿਹੜੇ ਕਾਲੂ ਕਿਹੜੇ ਰੰਗ ਦਾ ਹੁੰਦਾ ਫਿਰ ਜੇ ਤੂੰ ਕਾਲਾ?
ਹਾਏ ਨਾ ਹਟ ਜਾ,
ਮੈਨੂੰ ਪਿਆਰ ਆ ਜਾਂਦਾ ਤੇਰਾ।
ਚੱਲ ਮੈਨੂੰ ਨਾ ਕਰਿਆ ਕਰ।
ਚਲੋ ਦੋਸਤੋ, ਹੁਣ ਆਪਾਂ ਲੱਗੇ ਸੌਣ।
ਅੱਜ ਮਨਿੰਦਰ ਤੇਰੇ ਛਿੱਤਰ ਪੈ ਜਾਣੇ ਸੀ ਗਾਈਜ਼। ਅੱਜ ਤੁਹਾਨੂੰ ਇੱਕ ਇਹਦੀ ਸ਼ਿਕਾਇਤ ਦੱਸਾਂ, ਇਹਨੇ ਅੱਜ ਸਾਨੂੰ ਮਰਵਾ ਦੇਣਾ ਸੀ।
ਉਹ ਮੈਂ ਕੁਛ ਨਹੀਂ ਦਿੱਤਾ ਸੀ।
ਇਹਨੇ ਨਾ ਗੱਡੀ ਚੱਲਦੀ ਚ ਮੇਰੇ ਨਾਲ ਮੂਹਰੇ ਬੈਠ ਗਿਆ, ਇਹਨੇ ਏਸੀ ਵੀ ਬੰਦ ਕਰਤਾ, ਹੀਟਰ ਵੀ ਬੰਦ ਕਰਤਾ, ਪੂਰੀ ਗੱਡੀ ਔਸ ਨਾਲ ਭਰ ਗਈ। ਮੈਂ ਡਰ ਗਈ, ਮੂਹਰੇ ਮੈਨੂੰ ਦਿਸਣਾ ਬੰਦ ਹੋ ਗਿਆ ਬਿਲਕੁਲ।
ਉਸ ਤੋਂ ਬਾਅਦ ਇਹਦੇ ਪੁੱਠੇ ਹੱਥ ਦੀ ਚਪੇੜ ਵੱਜੀ ਠਾਹ ਨੱਕ ਦੇ ਉੱਤੇ।
ਤੇ ਦੋਸਤੋ, ਮੇਰਾ ਹਾਸਾ ਨਿਕਲ ਗਿਆ।
ਨਿਕਲ ਗਿਆ ਤੇਰਾ ਹਾਸਾ ਤੇ ਤੇਰੇ ਹੋਰ ਪੈ ਜਾਂਦੀਆਂ ਨਾ। ਜਿਵੇਂ ਮੈਂ ਨਾਨੀ ਨਾਲ ਨਾ ਨਾਲ ਹੁੰਦੇ, ਮੈਂ ਗੱਡੀ ਰੋਕ ਕੇ ਤੇਰੇ ਛਿੱਤਰ ਪਰੇਡ ਕਰਨੀ ਸੀਗੀ। ਮੈਨੂੰ ਇੰਨਾ ਗੁੱਸਾ ਚੜਿਆ। ਤੈਨੂੰ ਟੈਕਨੀਕਲ ਗੱਲਾਂ ਦਾ ਨਹੀਂ ਪਤਾ, ਤੁਹਾਨੂੰ ਨਹੀਂ ਪਤਾ ਸਰਦੀ ਦਾ ਟਾਈਮ ਆ, ਔਸ ਅੰਦਰ ਆਊਗੀ ਆਊਗੀ, ਜੇ ਨਹੀਂ ਅਸੀਂ ਹੀਟਰ ਚਲਾਵਾਂਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਪਾਗਲ ਜੰਤ, ਮਰਵਾ ਦੇਣਾ ਸੀ। ਫਿਰ ਉਸ ਤੋਂ ਬਾਅਦ ਜਸਟ ਦੋ ਮਿੰਟ ਨਹੀਂ ਹੋਏ, ਦੋ ਮਿੰਟਾਂ ਬਾਅਦ ਸਾਡੇ ਮੂਹਰੇ ਦੋ ਗਾਵਾਂ।
ਮੰਮਾ ਕਿੰਨੀ ਅੱਗੇ ਜਾ ਕੇ ਆਈਆਂ ਨੇ।
ਆਹ ਕਾਹਤੋਂ ਖੜਕਾਈ ਜਾਂਦਾ ਹੁਣ?
ਤੇਰਾ ਫੁੱਫੜਾ ਕੱਢਦਾ ਪਿਆ ਵਾਂ, ਐ ਵੀ ਬੇਮਤਲਬੀ ਮਾਰੀ ਜਾਂਦੇ ਹੁਣ।
ਤੇ ਖੜਕਾਈ ਜਾਂਦਾ ਫਿਰ।
ਤੇ ਫਿਰ ਮੈਂ ਲਾ ਲਾਂਦਾ ਤਾਂ ਪਿਆ ਵਾਂ।
ਤੂੰ ਮੈਨੂੰ ਦੱਸ ਦੇ, ਲੈ ਭੋਰਾ ਵੀ ਖੜਕਾ ਨਹੀਂ ਹੁੰਦਾ। ਲੈ ਲੈ
ਤੇ ਮਾਰਦੀ ਕਾਹਤੋਂ? ਕੜਾ ਮਾਰਿਆ ਇੰਨੀ ਜ਼ੋਰ ਦੀ ਬਾਂਹ ਤੇ।
ਕੜਾ ਤਾਂ ਹੈ ਹੀ ਨਹੀਂ ਮੇਰੇ ਬਾਂਹ 'ਚ, ਦੇਖ ਆ ਮੇਰੀ ਗਾਲ 'ਚ।
ਉਹ ਮਾਰਿਆ ਤੁਸੀਂ ਮੇਰੇ, ਉਹ ਮਾਰਿਆ ਝੂਠਾ।
ਮੈਂ ਹਾਂ ਹੱਥ ਮਾਰਿਆ ਲਪੜੇ ਖਾਏਗਾ।
ਤੇ ਚਲੋ ਦੋਸਤੋ, ਹੁਣ ਲੱਗੇ ਆਪਾਂ
ਮੰਮੀ, ਤਿੰਨ ਜਣੇ
ਜਸਟ ਦੋ ਮਿੰਟਾਂ ਬਾਅਦ ਸਾਡੇ ਮੂਹਰੇ ਦੋ ਗਾਵਾਂ ਆ ਗਈਆਂ।
ਸੌਣ। ਅੱਛਾ, ਗਾਂ ਗਏ ਚੁੱਕਾ ਵੀ ਸਾਫ ਸਾਫ ਝੂਠਾ।
ਕਦ ਦੋ ਗਾਵਾਂ ਆਈਆਂ ਨਹੀਂ ਸੀ।
ਦੋ ਮਿੰਟ ਬਾਅਦ ਤਾਂ ਨਹੀਂ ਆਈਆਂ।
ਨਾ
ਮਿੰਦਰ ਨੂੰ ਉਠਾ ਦੇ ਸਕਦੇ ਨਾਨੀ।
ਜਾ ਜਾ ਤੂੰ ਭੱਜ ਜਾ, ਬਹਿ ਜਾ ਕਰ ਆਰਾਮ ਨਾਲ। ਦੋ ਮਿੰਟਾਂ ਬਾਅਦ ਉਹ ਇੱਕ ਢਾਬਾ ਜਿਹਾ ਲੰਘਿਆ ਸੀ।
ਉਹ ਚੰਗਾ ਚੰਗਾ ਚੰਗਾ।
ਮੈਂ ਤਾਂ ਹੀ ਤੈਨੂੰ ਕਿਤੇ ਲਿਜਾ ਕੇ ਰਾਜੀ ਨਹੀਂ।
ਹਾਂ ਠੀਕ ਹੈ, ਓਕੇ, thank you.
ਘਰੇ ਹੀ ਰਿਹਾ ਕਰ ਤੂੰ ਤਾਂ।
ਠੀਕ ਹੈ, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੂੰ ਤਾਂ ਅੱਗੇ ਚਾਹੁੰਦਾ ਵਾ।
ਮੈਂ ਤੁਹਾਡੇ ਇਸ ਤੁਹਾਡੇ ਇਸ ਉਪਕਾਰ ਲਈ ਬਹੁਤ ਆਭਾਰੀ ਹਾਂ।
ਹਾਂ, ਤੂੰ ਤਾਂ ਚਾਹੁੰਦਾ ਹੀ ਆ ਵੀ ਮੈਂ ਘਰੇ ਹੀ ਰਹਾਂ, ਕਿਤੇ ਨਾ ਜਾਵਾਂ। ਜਾਵਾਂ ਬਸ ਯਾਰਾਂ ਦੋਸਤਾਂ ਨਾਲ, ਸਹੇਲੀਆਂ ਨਾਲ ਜਾਵਾਂ, ਫੈਮਿਲੀ ਨਾਲ ਨਾ ਜਾਵਾਂ।
ਆਹੋ, ਅੱਗੇ ਤੁਹਾਡੇ ਨਾਲ ਜਾਂਦਾ ਹੀ ਨਹੀਂ ਨਾ। ਲੋਕਾਂ ਦੇ ਮੁੰਡੇ ਨਾਲ ਤਾਂ ਚੰਗਾ ਹੀ ਜਿਹੜਾ ਤੁਰ ਪੈਂਦਾ ਨਾਲ।
ਬਸ ਕਰ ਜਾ, ਇੰਨੀ ਗੱਪ ਨਾ ਮਾਰੀ।
ਬਸ ਕਰ, ਛੱਤੀ ਸੌ ਮਿੰਨਤਾਂ ਕਰਾ ਕੇ।
ਹਾਂ।
ਸਵੇਰੇ ਕਿੰਨੀਆਂ ਕੁ ਮਿੰਨਤਾਂ ਕਰਾਈਆਂ ਮੈਂ ਤੁਹਾਡੀਆਂ।
ਚੱਲ ਚੱਲ ਜਾ, ਤੁਰ ਜਾ ਉੱਧਰ।
ਦੇਖੋ ਦੋਸਤੋ, ਹੁਣ ਆਪਣੀ ਵਾਰੀ ਏਦਾਂ ਕਰਦੇ, ਚੱਲ ਚੱਲ ਤੁਰ ਜਾ ਉੱਧਰ। ਮੈਨੂੰ ਪਤਾ ਨਾ ਵੀ ਇੱਕ ਵਾਰ ਚ ਉੱਠ ਗਿਆ ਸੀਗਾ। ਤੇ ਚਲੋ ਦੋਸਤੋ, ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਮੇਰਾ ਮੂਡ ਆਫ ਕਰਤਾ ਦੋਸਤੋ ਇਹਨਾਂ ਨੇ, ਮੇਰਾ ਮੂਡ ਆਫ ਕਰਤਾ ਇਹਨਾਂ ਨੇ।
ਗਾਇਸ, ਇਹ ਜਮਾ ਨਹੀਂ ਵਧੀਆ ਲੱਗਦਾ ਕਿਸੇ ਨੂੰ ਵੀ।
ਗੁੱਡ ਨਾਈਟ ਦੋਸਤੋ, bye bye, love you to all.